ਬਾਲ ਚਿਰਾਗ ਇਸ਼ਕ ਦਾ ਯਾਰਾ, ਰੌਸ਼ਨ ਮੇਰੀ ਰੂਹ ਕਰ ਦੇ। ਮੈਂ ਮੇਰੀ ਨੂੰ ਮਾਰ ਮੁਕਾ ਕੇ, ਵਿੱਚ ਤੂੰ ਹੀ ਤੂੰ ਹੀ ਭਰ ਦੇ, ਵਿੱਚ ਤੂੰ ਹੀ ਤੂੰ ਹੀ ਭਰ ਦੇ। ਮੇਰਾ ਪੀਰ ਮੰਨੇ ਤੇ ਮੈਂ ਜਗ ਤੇ ਜੀਵਾਂ, ਨਹੀਂ ਤੇ ਜੀਵਨ ਲੋੜ ਨਾ ਕਾਈ। ਪਾ ਲਿਬਾਸ ਤਵਾਇਫਾਂ ਵਾਲਾ, ਬੁੱਲੇ ਪੈਰੀ ਝਾਂਜਰ ਪਾਈ। ਸ਼ਾਹ ਇਨਾਇਤ ਦੇ ਦਰ ਤੇ ਜਾ ਕੇ, ਬੁੱਲੇ ਦਿੱਤੀ ਇਹੋ ਦੁਹਾਈ। ਕਿ ਰਾਂਝਾ ਚਾਕ ਨਾ ਆਖੋ ਕੁੜੀਓ, ਇਹਨੂੰ ਚਾਕ ਕਹਿੰਦੀ ਸ਼ਰਮਾਵਾਂ। ਮੇਰੇ ਜਿਹੀਆਂ ਲੱਖ ਹੀਰਾਂ ਇਸ ਨੂੰ, ਤੇ ਮੈਂ ਕਿਸ ਗਿਣਤੀ ਵਿੱਚ ਆਵਾਂ। ਤੇ ਤਖਤ ਹਜ਼ਾਰੇ ਦਾ ਇਹ ਮਾਲਕ, ਤੇ ਮੈਂ ਹੀਰ ਸਿਆਲ ਸਦਾਵਾਂ। ਉਹ Bulleh Shah ਜੇ ਰੱਬ ਕੂਕ ਸੁਣੇ, ਤੇ ਮੈਂ ਚਾਕ ਦੀ ਚਾਕ ਹੋ ਜਾਵਾਂ। ਹਾਏ ਮੈਂ ਚਾਕ ਦੀ ਚਾਕ ਹੋ ਜਾਵਾਂ। ਤੇਰੇ ਕਰਮ ਦੇ ਵੱਲ ਜੇ ਨਜ਼ਰ ਮਾਰਾਂ, ਮੇਰਾ ਕੋਈ ਵੀ ਅਮਲ ਉਸ ਤੁਲ ਨਹੀਂ। ਪਾਣੀ ਅੱਗ ਹਵਾ ਤੇ ਰਿਜ਼ਕ ਵਾਫਰ, ਇੱਕ ਸਾਹ ਦਾ ਵੀ ਮਾਲਕਾ ਮੁੱਲ ਨਹੀਂ। ਤੇ ਕਿਸੇ ਸਫੇ ਤੇ ਸਤਰ ਨਹੀਂ ਨੇਕੀਆਂ ਦੀ, ਮੇਰੇ ਅਮਲ ਕਿਤਾਬ ਨੂੰ ਤੁਲ ਨਹੀਂ। ਜੋ ਜੋ ਨੇ ਕਰਤੂਤ ਸਰਦਾਰ ਮੇਰੇ, ਤੈਨੂੰ ਕੋਈ ਵੀ ਮਾਲਕਾ ਭੁੱਲ ਨਹੀਂ। ਤੇ ਮੱਕੇ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਜੁੰਮੇ ਪੜ੍ਹ ਆਈਏ। ਗੰਗਾ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਗੋਤੇ ਖਾਈਏ। ਗਿਆ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਪੰਡ ਪੜਾਈਏ। ਉਹ Bulleh Shah ਗੱਲ ਤਾਈਓਂ ਮੁੱਕਦੀ, ਜਦ ਮੈਂ ਨੂੰ ਦਿਲੋਂ ਗਵਾਈਏ, ਉਹ ਜਦ ਮੈਂ ਨੂੰ ਦਿਲੋਂ ਗਵਾਈਏ। ਪੜ੍ਹ ਪੜ੍ਹ ਇਲਮ ਹਜ਼ਾਰ ਕਿਤਾਬਾਂ, ਤੇ ਤੂੰ ਨਾਮ ਰੱਖ ਲਿਆ ਕਾਜ਼ੀ। ਹੱਥ ਵਿੱਚ ਫੜ ਕੇ ਤਲਵਾਰ, ਤੇ ਤੂੰ ਨਾਮ ਰੱਖ ਲਿਆ ਗਾਜ਼ੀ। ਮੱਕੇ ਮਦੀਨੇ ਘੁੰਮ ਫਿਰ ਆਇਆ, ਤੇ ਤੂੰ ਨਾਮ ਰੱਖ ਲਿਆ ਹਾਜ਼ੀ। ਉਹ Bulleh Shah ਤੂੰ ਕੱਖ ਨਹੀਂ ਖੱਟਿਆ, ਜੇ ਤੂੰ ਯਾਰ ਨਾ ਕੀਤਾ ਰਾਜ਼ੀ, ਉਹ ਜੇ ਤੂੰ ਰੱਬ ਨਾ ਕੀਤਾ ਰਾਜ਼ੀ।
ਉੱਠ ਬੁੱਲ੍ਹਿਆ, ਕੱਟ ਲੈ ਹੱਸ ਖੇਡ ਕੇ ਜ਼ਿੰਦਗੀ, ਕਿਸ ਗੱਲ ਤੇ ਝੱਲਿਆ ਰੋਣੇ। ਜਿਉਂਦੇ ਜੀ ਬਸ ਮੇਲੇ ਸੱਜਣਾ, ਨਾ ਫਿਰ ਮੇਲ ਦੁਬਾਰਾ ਹੋਣੇ। ਤੇ ਜਾਣਾ ਪੈਣਾ ਇੱਕ ਦਿਨ ਜੱਗ ਤੋਂ, ਅਸੀਂ ਆਏ ਹਾਂ ਵਾਂਗ ਪਰਾਹੁਣੇ। ਨਾ ਕਿਸੇ ਇੱਥੇ ਲਾਏ ਪੱਕੇ ਡੇਰੇ, ਤੇ ਨਾ ਕਦੇ ਕਿਸੇ ਨੇ ਲਾਉਣੇ। ਯਾਰ ਯਾਰਾਂ ਨਾਲ ਦਗਾ ਕਮਾ ਜਾਂਦੇ, ਪਹਿਲਾਂ ਹੱਸ ਹੱਸ ਜਿਹੜੇ ਕਰਨ ਗੱਲਾਂ, ਪਿੱਛੋਂ ਪਿੱਠ ਤੇ ਵਾਰ ਚਲਾ ਜਾਂਦੇ। ਓ Bulleh Shah, ਜੇ ਰੱਬ ਨਜ਼ਦੀਕ ਹੁੰਦਾ, ਲੋਕੀ ਰੱਬ ਨੂੰ ਵੀ ਵੇਚ ਕੇ ਖਾ ਜਾਂਦੇ। ਉਹ ਲੋਕੀ ਰੱਬ ਨੂੰ ਵੀ ਵੇਚ ਕੇ ਖਾ ਜਾਂਦੇ। ਗਮ ਨਾ ਕਰ ਬੁੱਲ੍ਹਿਆ, ਤਕਦੀਰ ਬਦਲਦੀ ਰਹਿੰਦੀ ਏ। ਸ਼ੀਸ਼ਾ ਸ਼ੀਸ਼ਾ ਹੀ ਰਹਿੰਦਾ, ਬਸ ਤਸਵੀਰ ਬਦਲਦੀ ਰਹਿੰਦੀ ਏ। ਓ Bulleh Shah, ਇੱਥੇ ਕਈਆਂ ਨੂੰ ਨਾਜ਼ ਅਦਾਵਾਂ ਦਾ ਤੇ ਕਈਆਂ ਨੂੰ ਮਾਨ ਵਫਾਵਾਂ ਦਾ। ਅਸੀਂ ਪੀਲੇ ਪੱਤੇ ਦਰਖਤਾਂ ਤੇ, ਸਾਨੂੰ ਰਹਿੰਦਾ ਖੌਫ ਹਵਾਵਾਂ ਦਾ। ਦਿਲ ਦੇ ਅੰਦਰ ਸ਼ੋਰ ਹੈ ਮੌਲਾ, ਖੌਰੇ ਕਾਹਦੀ ਥੋੜ ਹੈ ਮੌਲਾ। ਹਰ ਕੋਈ ਇੱਥੇ ਮੇਰੀ ਮੇਰੀ ਕਰਦਾ, ਆਪਣੀ ਆਪਣੀ ਸਭ ਦੀ ਦੌੜ ਹੈ ਮੌਲਾ। ਤੇ ਇਹ ਜ਼ਿੰਦਗੀ ਤਾਂ ਲੰਘ ਹੀ ਜਾਏਗੀ, ਔਖਾ ਅਗਲਾ ਮੋੜ ਹੈ ਮੌਲਾ। ਤੇ ਜ਼ਹਿਰਾਂ ਵਰਗੀ ਮਿੱਠੀ ਕਰ ਦੇ, ਅੰਦਰ ਜਿਹੜੀ ਕੌੜ ਹੈ ਮੌਲਾ। ਤੇ ਇਸ ਮੰਗਤੇ ਦਾ ਤੂੰ ਕਾਸਾ ਭਰ ਦੇ, ਤੇਰਾ ਕੋਈ ਜੋੜ ਹੈ ਮੌਲਾ, ਹਾਏ ਤੇਰਾ ਕੋਈ ਜੋੜ ਹੈ ਮੌਲਾ। ਤੇ ਮੁੱਲਾ ਛੱਡ ਦੇ ਇਲਮ ਕਿਤਾਬਾਂ ਦਾ, ਮੁੱਲਾ ਛੱਡ ਦੇ ਇਲਮ ਕਿਤਾਬਾਂ ਦਾ, ਐਵੇਂ ਚੁੱਕਿਆ ਭਾਰ ਅਜ਼ਾਬਾਂ ਦਾ। ਵਜ਼ੂ ਕਰ ਲੈ ਸ਼ੌਂਕ ਸ਼ਰਾਬਾਂ ਦਾ, ਉਹ ਤੇਰੇ ਅੰਦਰ ਬਾਹਰ ਪਲੀਤੀ ਏ। ਅਸਾਂ ਇਸ਼ਕ ਨਮਾਜ਼ ਜਦੋਂ ਨੀਤੀ ਏ, ਉਦੋਂ ਭੁੱਲ ਗਏ ਮੰਦਰ ਮਸੀਤੀ ਏ, ਭੁੱਲ ਗਏ ਮੰਦਰ ਮਸੀਤੀ ਏ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।